ਇਹਨਾਂ ਖੂਨੀ ਝਗੜਿਆਂ ਦਾ ਸਿਲਸਿਲਾ ਲੜੀ, ਜਿਸ ਤਹਿਤ ਪੰਜਵਾਂ ਕਤਲ ਬੀਤੇ ਐਤਵਾਰ ਮਹਾਵੀਰ ਸਿਹਾਗ ਦਾ ਹੋਇਆ ਹੈ, ਜਿਸ ਦਾ ਸ਼ਾਇਦ ਕੋਈ ਕਸੂਰ ਵੀ ਨਹੀਂ ਸੀ, ਲੇਕਿਨ ਦੱਸਿਆ ਜਾਂਦਾ ਕਿ ਉਸ ਦਾ ਭਰਾ ਰਵੀਨ ਸਿਹਾਗ 2014 ਅਤੇ ਉਸ ਤੋਂ ਪਹਿਲਾਂ ਦੀਆਂ ਸਾਲਾਂ ਦੌਰਾਨ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਉਹਨਾਂ ਝਗੜਿਆਂ ਦੇ ਵਿੱਚ ਇਨਵੋਲਵ ਰਿਹਾ, ਜਿਸ ਦੇ ਚੱਲਦੇ ਉਸ ਦਾ ਸਿੱਧਾ ਪੇਚਾ ਰਿਹਾ ਲਾਰੈਂਸ ਬਿਸ਼ਨੋਈ ਦੀ ਭੂਆ ਦੇ ਮੁੰਡੇ ਅਮਨਦੀਪ ਸੋਨੂ ਦੇ ਨਾਲ ਅਤੇ ਉਸ ਦੇ ਸਾਥੀ ਸੰਦੀਪ Petrol ਦੇ ਨਾਲ। ਹੁਣ ਦੱਸਿਆ ਜਾਂਦਾ ਹੈ ਕਿ 2014 ਤੋਂ ਪਹਿਲਾਂ ਰਵੀਨ ਸਿਹਾਗ ਦੇ ਨਾਲ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਹੋਈ ਸੀ। ਉਸ ਦੇ ਸਰੀਰ ਦੀ ਹੱਡੀਆਂ ਬੁਰੀ ਤਰ੍ਹਾਂ ਤੋੜਤੀਆਂ ਗਈਆਂ ਸੀ। ਰਵੀਨ ਸਿਹਾਗ ਇਸ ਦਾ ਬਦਲਾ ਲੈਣਾ ਚਾਹੁੰਦਾ ਸੀ, ਜਿਸ ਨੇ ਉੱਥੋਂ ਦੇ ਇੱਕ ਨਾਮੀ ਬਦਮਾਸ਼ ਛੋਟੂ ਭਾਟ ਦੇ ਨਾਲ ਹੱਥ ਮਿਲਾਇਆ। ਅਗਸਤ 2014 ਦੇ ਵਿੱਚ ਜਦੋਂ ਸੰਗਰੀਆ ਦੇ ਇਸ ਕਾਲਜ ਵਿਖੇ ਛਾਤਰ ਸੰਘ ਦੇ ਚੋਣ ਹੋਣੇ ਸਨ, ਇੱਕ ਰੈਲੀ ਕੱਢੀ ਜਾਣੀ ਸੀ ਉਸ ਦਿਨ, ਜਿਸ ਰੈਲੀ ਦੌਰਾਨ ਸੋਨੂ ਅਤੇ Petrol, ਯਾਨੀ ਕਿ ਅਮਨਦੀਪ ਸੋਨੂ, ਲਾਰੈਂਸ ਬਿਸ਼ਨੋਈ ਦੀ ਭੂਆ ਦੇ ਬੇਟੇ, ਅਤੇ ਸੰਦੀਪ Petrol ਉੱਤੇ ਹਮਲਾ ਕੀਤਾ ਜਾਂਦਾ ਹੈ, ਜੋ ਕਿ ਜਾਨਲੇਵਾ ਸਾਬਤ ਹੋਇਆ। ਦੱਸਿਆ ਜਾਂਦਾ ਹੈ ਕਿ Rammi ਮਸ਼ਾਨਾ, ਜੋ ਕਿ ਹੱਥ ਵਿੱਚ ਇੱਕ Pump Action gun ਲੈ ਕੇ ਇਹਨਾਂ ਵੱਲ ਵੱਧਦਾ ਹੈ, ਉਸ ਦੀ Pump Action gun ਨੂੰ ਹੱਥ ਵਿੱਚ ਫੜ ਲਿਆ ਗਿਆ ਸੋਨੂ ਜਾਂ Petrol ਵੱਲੋਂ ਤੇ ਉਸ Pump Action gun ਨੂੰ ਹਵਾ ਵਿੱਚ ਕਰਤਾ ਗਿਆ। ਸੋਨੂ ਅਤੇ Petrol ਕੋਲ ਇੱਕ ਕੰਡਮ 32 ਬੋਰ ਦਾ ਵੈਪਨ ਸੀ, ਜਿਸ ਦੀ ਪਿੰਨ ਖਰਾਬ ਸੀ। ਕਹਿਣ ਨੂੰ ਉਹ ਪਿਸਤੌਲ ਸੀ, ਲੇਕਿਨ ਚੱਲਦਾ ਨਹੀਂ ਸੀ। ਉਸ ਦੇ ਨਾਲ ਤਿੰਨ ਵਾਰ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹ ਤਿੰਨੋਂ ਮੌਕੇ ਮਿਸ ਫਾਇਰ ਸਨ, ਜਿਸ ਤੋਂ ਬਾਅਦ ਪਿੱਛੋਂ ਆ ਕੇ ਸੋਨੂ ਨੂੰ ਗੋਲੀ ਮਾਰਤੀ ਜਾਂਦੀ ਹੈ।